ਸਿੱਖਾਂ ਦੇ ਉੱਤੇ ਬਹੁਤ ਵੱਡੇ ਵੱਡੇ ਤਸ਼ੱਦਦ ਢਾਏ ਗਏ, ਤਸੀਹੇ ਝੱਲੇ, ਦੁੱਖ ਝੱਲੇ, ਪਰ ਕਦੇ ਵੀ ਸਿੱਖਾਂ ਦੇ ਮੂੰਹ ਵਿੱਚੋਂ ਇਹ ਸ਼ਬਦ ਨਹੀਂ ਆਇਆ ਕਿ ਬਾਬਾ ਅਸੀਂ ਤੇਰੇ ਨਾਲ ਟੁੱਟ ਗਏ ਹਾਂ, ਦੂਰੀ ਬਣਾ ਲਈ ਹੈ। ਦੁੱਖਾਂ ਦੇ ਵਿੱਚ ਵੀ, ਸੁੱਖਾਂ ਦੇ ਵਿੱਚ ਵੀ ਸਿੱਖ ਬਾਣੀ ਦਾ ਓਟ ਆਸਰਾ ਲੈਂਦੇ ਰਹੇ। ਇੱਕ ਵੇਲਾ ਉਹ ਸੀ ਜਦੋਂ ਜ਼ਕਰੀਏ ਨੇ ਐਲਾਨ ਕਰਾ ਦਿੱਤਾ ਸੀ, ਪੰਥ ਪ੍ਰਕਾਸ਼ ਵਿੱਚ ਲਿਖਿਆ ਵੀ ਪਿੰਡ ਪਿੰਡ ਵਿੱਚ ਸੂਲੀਆਂ ਗੱਡੀਆਂ ਗਈਆਂ। ਜ਼ਕਰੀਏ ਨੇ ਐਲਾਨ ਕਰ ਦਿੱਤਾ, ਕਹਿੰਦੇ ਕੋਈ ਦਾੜ੍ਹੀ ਵਾਲਾ, ਕੋਈ ਦਸਤਾਰ ਵਾਲਾ ਸਿੱਖ ਤੁਹਾਨੂੰ ਮਿਲਦਾ ਨਾ, ਉਹਨੂੰ ਸੂਲੀ ਤੇ ਚਾੜ੍ਹ ਕੇ ਮਾਰ ਦਿਓ। ਲਾਹੌਰ ਦਾ ਜਿਹੜਾ ਸ਼ਹਿਰ ਆ ਨਾ, ਲਾਹੌਰ ਦਾ ਸ਼ਹਿਰ ਜਿਹਦੇ ਬਾਰੇ ਬਾਣੀ ਵਿੱਚ ਆਉਂਦਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪਹਿਰ। ਲਾਹੌਰ ਦੇ ਸ਼ਹਿਰ ਵਿੱਚ ਇੱਕ ਵੇਲਾ ਉਹ ਸੀ ਜ਼ਕਰੀਏ ਨੇ ਸੂਲੀਆਂ ਗਡਾਈਆਂ ਪਿੰਡ ਪਿੰਡ ਵਿੱਚ। ਕਹਿੰਦੇ ਤੁਹਾਨੂੰ ਕੋਈ ਦਾੜ੍ਹੀ ਵਾਲਾ ਮਿਲੇ, ਕੇਸਾਂ ਵਾਲਾ ਮਿਲੇ, ਦਸਤਾਰ ਵਾਲਾ ਮਿਲੇ, ਅੰਮ੍ਰਿਤਧਾਰੀ ਸਿੱਖ ਮਿਲੇ, ਉਹਨੂੰ ਫੜ ਕੇ ਮਾਰ ਦਿਓ, ਤੁਹਾਨੂੰ ਸਭ ਕੁਝ ਮਾਫ ਕਰ ਦਿਆਂਗੇ। ਜ਼ਕਰੀਏ ਨੇ ਇੰਨੇ ਕਤਲ ਕਰਾਏ। ਇੱਕ ਸਮਾਂ ਆਇਆ ਜ਼ਕਰੀਏ ਨੇ ਇੱਥੋਂ ਤੱਕ ਵੀ ਤੋਹੀਨ ਕਰ ਦਿੱਤੀ, ਜਦੋਂ ਅੰਮ੍ਰਿਤਸਰ ਦਾ ਜਿਹੜਾ ਪ੍ਰਬੰਧ ਸੀ ਨਾ ਜੀ, ਅੰਮ੍ਰਿਤਸਰ ਦਾ ਪ੍ਰਬੰਧ, ਅੰਮ੍ਰਿਤਸਰ ਦਾ ਪ੍ਰਬੰਧ ਇੱਕ ਮੱਸੇ ਰੰਗੜ ਨੂੰ ਬਣਾ, ਭਾਵ ਉੱਥੋਂ ਦੀ ਚੌਂਕੀ ਸੀ ਜਿਹੜੀ ਅੰਮ੍ਰਿਤਸਰ ਦੀ ਦੇਖ ਰੇਖ ਕਹਿ ਲਓ, ਮੱਸੇ ਰੰਗੜ ਦੀ ਡਿਊਟੀ ਲਾ ਦਿੱਤੀ। ਮੱਸੇ ਰੰਗੜ ਨੂੰ ਕਿਹਾ ਵੀ ਤੂੰ ਇਹ ਸਾਰਾ ਸਿੱਖਾਂ ਨੂੰ ਵੇਖ ਵੀ ਦਰਬਾਰ ਸਾਹਿਬ ਦੇ ਵਿੱਚ ਕੋਈ ਸਿੱਖ ਤਾਂ ਨਹੀਂ ਆਉਂਦਾ, ਆ ਜਿਹੜਾ ਪਵਿੱਤਰ ਸਰੋਵਰ ਬਣਿਆ ਹੋਇਆ ਇਹਦੇ ਵਿੱਚ ਕੋਈ ਇਸ਼ਨਾਨ ਤਾਂ ਨਹੀਂ ਕਰਦਾ। ਪੂਰੇ ਕਾਨੂੰਨੀ ਤੌਰ ਤੇ ਸਖਤੀ ਨਾਲ, ਪੂਰੀ ਕਾਨੂੰਨੀ ਤੌਰ ਤੇ ਸਖਤੀ ਨਾਲ ਪਾਬੰਦੀ ਲਾਈ ਗਈ ਵੀ ਕੋਈ ਵੀ ਪ੍ਰਾਣੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਨਾ ਕਰੇ, ਕੋਈ ਵੀ ਸਿੱਖ ਪ੍ਰਾਣੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਨਾ ਟੇਕੇ। ਈਵਨ ਇੱਥੋਂ ਤੱਕ ਉਹਨੇ ਏਡੀ ਬੇਅਦਬੀ ਕੀਤੀ ਸਤਿਗੁਰੂ ਦੇ ਪਾਵਨ ਦਰਬਾਰ ਦੀ, ਕਿਉਂਕਿ ਜੀ ਦਰਬਾਰ ਸਾਹਿਬ ਆ ਨਾ ਜਿਹੜਾ ਅੰਮ੍ਰਿਤਸਰ ਸਾਹਿਬ, ਸਿੱਖ ਲਈ ਉਹ ਜਿੰਦ ਜਾਨ ਹੈ। ਸਿੱਖ ਬੜਾ ਕੁਝ ਸਹਿ ਸਕਦਾ ਹੈ, ਪਰ ਗੁਰੂ ਦੀ ਬੇਅਦਬੀ ਨਹੀਂ ਸਹੀ ਜਾਂਦੀ। ਜੇ ਕੋਈ ਸਾਡੇ ਸਾਹਮਣੇ ਗੁਰੂ ਦੀ ਤੋਹੀਨ ਕਰੇ, ਕੋਈ ਬੇਅਦਬੀ ਕਰੇ, ਫਿਰ ਉਹ ਤੋਂ ਸਿੱਖ ਤੋਂ ਰਿਹਾ ਨਹੀਂ ਜਾਂਦਾ, ਫਿਰ ਇੱਕ ਪਾਸਾ ਹੋ ਜਾਂਦਾ ਹੈ। ਕਹਿੰਦੇ ਉਹਨਾਂ ਵੇਲਿਆਂ ਦੇ ਵਿੱਚ ਨਾ ਜੀ ਮੱਸਾ ਰੰਗੜ ਸੀ ਜਿਹੜਾ, ਦਰਬਾਰ ਸਾਹਿਬ ਦੇ ਵਿੱਚ ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ, ਮੱਸਾ ਰੰਗੜ ਦਰਬਾਰ ਸਾਹਿਬ ਦੇ ਵਿੱਚ ਨਾ ਜੀ ਆਪਣਾ ਮੰਜਾ, ਆਪਣਾ ਪਲੰਘ ਡਾਹ ਕੇ ਬੈਠਾ ਹੈ।
ਉਸ ਪਵਿੱਤਰ ਥਾਂ ਤੇ ਜਿਹਨੂੰ ਕੁੱਲ ਖਲਕਤ ਨਮਨ ਕਰਦੀ ਹੈ, ਨਮਸਕਾਰ ਕਰਦੀ ਹੈ, ਉਹ ਪਵਿੱਤਰ ਥਾਂ ਦੇ ਉੱਤੇ, ਜਗ੍ਹਾ ਦੇ ਉੱਤੇ ਉਹ ਆਪਣਾ ਹੁੱਕਾ ਰੱਖ ਕੇ ਬੈਠਾ ਹੈ, ਸ਼ਰਾਬ ਦੀਆਂ ਬੋਤਲਾਂ ਰੱਖ ਕੇ ਬੈਠਾ ਹੈ ਬੈਠਾ ਹੈ। ਹੁਣ ਜਦੋਂ ਸਿੱਖਾਂ ਨੂੰ ਖਬਰ ਮਿਲਦੀ ਹੈ, ਇਤਿਹਾਸ ਵਿੱਚ ਜ਼ਿਕਰ ਮਿਲਦਾ, ਭਾਈ ਬਲਾਕਾ ਸਿੰਘ, ਜਿਵੇਂ ਆਪਾਂ ਆਉਂਦੇ ਹਾਂ ਨਾ ਦਰਸ਼ਨ ਕਰਨ ਵਾਸਤੇ ਪਾਵਨ ਪਵਿੱਤਰ ਦਰਬਾਰ ਦੇ, ਉਹ ਸ਼ਰਧਾ ਧਾਰ ਕੇ ਪ੍ਰੇਮ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਹੁੰਚਿਆ। ਅੱਖਾਂ ਸਾਹਮਣੇ ਕੀ ਵੇਖਿਆ? ਜਿਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਜਿਸ ਜਗ੍ਹਾ ਦੇ ਉੱਤੇ ਹਜ਼ਾਰਾਂ ਸੰਗਤਾਂ ਨਮਨ ਕਰਦੀਆਂ ਨੇ, ਨਮਸਕਾਰ ਕਰਦੀਆਂ ਨੇ, ਅੱਜ ਉਸ ਜਗ੍ਹਾ ਦੇ ਉੱਤੇ ਮੱਸਾ ਰੰਗੜ ਆਪਣਾ ਪਲੰਘ ਡਾ ਕੇ ਬੈਠਾ ਹੈ, ਜੋੜਿਆਂ ਸਮੇਤ ਬੈਠਾ ਹੈ, ਹੁੱਕਾ ਪੀ ਰਿਹਾ, ਸ਼ਰਾਬ ਪੀ ਰਿਹਾ। ਰਿਹਾ ਨਾ ਗਿਆ ਸਿੱਖ ਦੇ ਕੋਲੋਂ, ਅੰਦਰ ਇੰਨਾ ਭਾਂਬੜ ਉੱਠਿਆ, ਅੱਖਾਂ ਵਿੱਚ ਪਾਣੀ ਵਹਿ ਪਿਆ। ਰੋਂਦਾ ਕੁਰਲਾਉਂਦਾ ਉਹ ਤੋਂ ਵੇਖਿਆ ਨਾ ਗਿਆ ਸਰਦਾਰ ਬਲਾਕਾ ਸਿੰਘ ਤੋਂ। ਸਰਦਾਰ ਬਲਾਕਾ ਸਿੰਘ ਨੇ ਉਹਨੀ ਪੈਰੀ ਮੁੜਿਆ, ਪਵਿੱਤਰ ਸਰੋਵਰ ਵੱਲ ਵੇਖਿਆ। ਪਵਿੱਤਰ ਸਰੋਵਰ ਦੇ ਵਿੱਚ ਮੱਸਾ ਰੰਗੜ ਨਾ ਜੀ ਸ਼ਰਾਬ ਦੀਆਂ ਬੋਤਲਾਂ ਠੰਡੀਆਂ ਕਰਦਾ ਸੀ ਉਸ ਵਕਤ। ਇੱਕ ਸਮਾਂ ਇਹ ਵੀ ਰਿਹਾ ਨਾ ਜੀ, ਜਦੋਂ ਸਾਕੇ ਨਨਕਾਣੇ ਬਾਰੇ ਪੜੋਗੇ, ਨਰੈਣੂ ਮਹੰਤ ਬਾਰੇ ਪੜੋਗੇ, ਤਰਨ ਤਾਰਨ ਦਾ ਜਿਹੜਾ ਸਰੋਵਰ ਬਣਿਆ ਹੋਇਆ ਨਾ ਜੀ, ਇਤਿਹਾਸ ਵਿੱਚ ਮਿਲਦਾ, ਇੱਥੇ ਮਹੰਤਾਂ ਨੇ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੋਈਆਂ ਸੀ ਸਰੋਵਰ ਦੇ ਵਿੱਚ, ਜਿਹੜੇ ਨਰੈਣੂ ਮਹੰਤ ਦੇ ਗੁੰਡੇ ਸੀ। ਕਿੱਡੀ ਵੱਡੀ ਬੇਅਦਬੀ ਹੋ ਰਹੀ ਸੀ ਸਰੋਵਰ ਦੀ, ਗੁਰੂ ਧਾਮਾਂ ਦੀ ਕਿੱਡੇ ਵੱਡੇ ਪੱਧਰ ਤੇ ਬੇਅਦਬੀ ਹੋ ਰਹੀ ਸੀ। ਤੇ ਮੱਸਾ ਰੰਗੜ ਸੀ ਜਿਹੜਾ, ਉਸ ਵਕਤ ਸਾਹਮਣੇ ਨਾਚ ਹੋ ਰਿਹਾ ਸੀ, ਆਪ ਪਲੰਘ ਡਾ ਕੇ ਬੈਠਾ ਸੀ, ਹੁੱਕਾ ਪੀਂਦਾ ਸੀ ਅਤੇ ਸ਼ਰਾਬ ਵੀ ਪੀ ਰਿਹਾ ਸੀ। ਸਾਹਮਣੇ ਨਾਚ ਹੋ ਰਿਹਾ, ਨੱਚ ਰਹੀਆਂ ਨੇ ਬੀਬੀਆਂ, ਨਾਚ ਵੇਖੀ ਜਾਂਦਾ। ਉਨੀ ਪੈਰੀ ਜਦੋਂ ਭਾਈ ਬਲਾਕਾ ਸਿੰਘ ਮੁੜਿਆ ਤੇ ਬੀਕਾਨੇਰ ਜਦੋਂ ਜੰਗਲਾਂ ਵਿੱਚ ਪਹੁੰਚਿਆ ਬਾਬਾ ਬੁੱਢਾ ਜੋੜ, ਉਹਨੇ ਨਾ ਰੋਂਦੇ ਕੁਰਲਾਉਂਦੇ ਨੇ ਕੁਝ ਗੱਲਾਂ ਕੀਤੀਆਂ ਸਿੱਖਾਂ ਨਾਲ, ਸਿੱਖੋ ਜਾਗਦੇ ਹੋ ਕਿ ਮਰ ਗਏ ਤੁਸੀਂ? ਸਾਡੇ ਪਵਿੱਤਰ ਸਥਾਨ ਦੀ, ਗੁਰੂ ਧਾਮ ਦੀ ਬੇਅਦਬੀ ਹੋ ਰਹੀ ਹੈ। ਉਹਨੇ ਰੋਂਦੇ ਕੁਰਲਾਉਂਦੇ ਨੇ ਇਸੇ ਤਰ੍ਹਾਂ ਦੱਸਿਆ, ਜਿਹੜਾ ਬਲਾਕਾ ਸਿੰਘ ਰੋਂਦਾ ਕੁਰਲਾਉਂਦਾ ਉਸੇ ਤਰ੍ਹਾਂ ਦੱਸ ਰਿਹਾ, ਉਹ ਮੱਸਾ ਰੰਗੜ ਆ ਨਾ ਜਿਹੜਾ ਪਾਵਨ ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਨਾਚ ਕਰਵਾ ਰਿਹਾ, ਉਸ ਦਰਬਾਰ ਸਾਹਿਬ ਦੇ ਵਿੱਚ ਹੁੱਕਾ ਪੀ ਰਿਹਾ। ਤੁਸੀਂ ਜਾਗਦੇ ਹੋ ਕਿ ਹਲੇ ਸੁੱਤੇ ਹੋ? ਤੁਹਾਨੂੰ ਕੁਝ ਪਤਾ ਨਹੀਂ ਹੈ। ਉਹਨਾਂ ਵੇਲਿਆਂ ਨਾ ਜੀ ਦੋ ਸਿੱਖਾਂ ਦਾ ਜ਼ਿਕਰ ਆਉਂਦਾ, Bhai Sukha Singh ਤੇ ਭਾਈ ਮਹਿਤਾਬ ਸਿੰਘ। ਜਥੇਦਾਰ ਬਾਬਾ ਬੁੱਢਾ ਸਿੰਘ ਸੀ, ਜਥੇਦਾਰ ਸ਼ਾਮ ਸਿੰਘ ਜੀ। ਉਹਨਾਂ ਨੇ ਕਿਹਾ, ਜਥੇਦਾਰ ਜੀ ਸਾਨੂੰ ਆਗਿਆ ਦਿਓ, ਅਸੀਂ ਦੋਵੇਂ ਜਾਵਾਂਗੇ, ਅੱਜ ਸ਼ਾਮ ਤੱਕ ਮੱਸੇ ਰੰਗੜ ਦਾ ਸਿਰ ਵੱਢ ਕੇ ਤੁਹਾਡੇ ਚਰਨਾਂ 'ਚ ਰੱਖ ਦਿਆਂਗੇ। ਅੰਦਰ ਰੋਹ ਸੀ ਨਾ ਜੀ। ਪਹਿਲਾਂ ਤਾਂ ਬਲਾਕਾ ਸਿੰਘ ਨੂੰ ਵੀ ਇਹ ਗੱਲ ਕਹੀ ਗਈ ਸੀ, ਬਲਾਕਾ ਸਿੰਘ ਖਬਰ ਲੈ ਕੇ ਤਾਂ ਤੂੰ ਆ ਗਿਆ, ਸਿਰ ਵੱਢ ਲਿਆਉਂਦਾ। ਕਹਿੰਦਾ ਮੇਰਾ ਮੇਰੇ ਵੱਸ ਦੀ ਗੱਲ ਨਹੀਂ ਸੀ, ਮੈਂ ਨਹੀਂ ਕੁਝ ਕਰ, ਮੈਂ ਤੁਹਾਨੂੰ ਖਬਰ ਦੇ ਦਿੱਤੀ ਹੈ। ਖਬਰ ਦਿੱਤੀ, ਇਤਿਹਾਸ ਵਿੱਚ ਜ਼ਿਕਰ ਮਿਲਦਾ, ਦੋਵੇਂ ਸਿੱਖ Bhai Sukha Singh ਤੇ ਭਾਈ ਮਹਿਤਾਬ ਸਿੰਘ ਮੀਰਾ ਕੋਟੀਆ, ਦੋਵੇਂ ਸਿੱਖ ਉਹਨੇ ਪੈਰੀ ਨਾ ਜਦੋਂ ਘੋੜਿਆਂ ਦੀ ਕਾਠੀਆਂ ਪਾਈਆਂ, ਤੁਰੇ, ਤੁਰਦੇ ਤੁਰਦੇ ਪੱਟੀ ਇਲਾਕੇ ਵਿੱਚ ਪਹੁੰਚੇ। ਰਸਤੇ ਵਿੱਚ ਨਾ ਉਹਨਾਂ ਨੇ ਆਪਣਾ ਭੇਸ ਸੀ ਜਿਹੜਾ ਬਦਲਾ ਲਿਆ ਸੀ ਜੀ, ਆਪਣੇ ਬਾਲ ਖੋਲ੍ਹ ਕੇ ਪਿਛਾਂ ਵੱਲ ਛੱਡ ਲਏ, ਮੁਸਲਮਾਨੀ ਤਰੀਕੇ ਦਾ ਭੇਸ ਬਣਾ ਲਿਆ ਅਤੇ ਦੋ ਬੋਰੀਆਂ ਠੀਕਰੀਆਂ ਦੀਆਂ ਭਰ ਲਈਆਂ, ਕਿਉਂਕਿ ਥਾਂ ਥਾਂ ਤੇ ਮੁਗਲਾਂ ਦੇ ਪਹਿਰੇ ਲੱਗੇ ਹੋਏ ਸੀ, ਥਾਂ ਥਾਂ ਤੇ ਮੁਗਲ ਬੈਠੇ ਸੀ। ਪੁੱਛਿਆ ਜਾਂਦਾ ਤੁਸੀਂ ਕਿੱਧਰ ਚੱਲੇ ਹੋ? ਕਹਿੰਦੇ ਅਸੀਂ ਪੱਟੀ ਇਲਾਕੇ ਦੇ ਨੰਬਰਦਾਰ ਹਾਂ, ਅਸੀਂ ਮੱਸੇ ਰੰਗੜ ਨੂੰ ਕੁਝ ਦੇਣ ਚੱਲੇ ਹਾਂ, ਮਾਮਲਾ ਦੇਣ ਚੱਲੇ ਹਾਂ। ਉਹ ਦੋਵੇਂ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਉਹਨੇ ਪੈਰੀ ਜਦੋਂ ਤੁਰੇ ਨਾ ਜੀ, ਤੁਰਦੇ ਤੁਰਦੇ ਜਦੋਂ ਦਰਬਾਰ ਸਾਹਿਬ ਦੀ ਡਿਊਢੀ ਤੇ ਪਹੁੰਚੇ, ਅੰਦਰ ਬਹੁਤ ਜ਼ਿਆਦਾ ਰੋਹ ਹੈ, ਸਾਡੇ ਗੁਰੂ ਧਾਮ ਦੀ ਬੇਅਦਬੀ ਹੋ ਰਹੀ ਹੈ, ਕਿਵੇਂ ਮੱਸਾ ਬਹੁਤ ਵੱਡਾ ਪਾਪ ਕਮਾ ਰਿਹਾ ਹੈ, ਕਿਵੇਂ ਮੱਸਾ ਰੰਗੜੇ ਪਾਪ ਕਰ ਰਿਹਾ ਹੈ। ਉਹਨਾਂ ਨੇ ਜਦੋਂ ਅੱਗੇ ਵਧੇ, ਘੋੜਿਆਂ ਨੂੰ ਬੰਨਿਆ, ਅੱਗੇ ਵਧੇ ਤੇ ਜਿਹੜੇ ਚੌਂਕੀਦਾਰ ਅਹਿਲਕਾਰ ਸੀ ਪੁੱਛਣ ਲੱਗੇ ਵੀ ਕਿੱਧਰ ਜਾ ਰਹੇ ਹੋ ਤੁਸੀਂ, ਕੌਣ ਹੋ, ਕਿੱਥੋਂ ਆਏ ਹੋ? ਉਹਨਾਂ ਨੇ ਫੇਰ ਕਿਹਾ ਅਸੀਂ ਤੁਹਾਡੇ ਸਰਦਾਰ ਵਾਸਤੇ ਕੁਝ ਦੇਣ ਚੱਲੇ ਹਾਂ, ਅਸੀਂ ਪੱਟੀ ਇਲਾਕੇ ਦੇ ਨੰਬਰਦਾਰ ਹਾਂ, ਉਹਨਾਂ ਲਈ ਅਸੀਂ ਇਸ ਬੋਰੀਆਂ ਦੇ ਵਿੱਚ ਕੁਝ ਲੈ ਕੇ ਆਏ ਹਾਂ, ਪੈਸਾ ਲੈ ਕੇ ਆਏ ਹਾਂ, ਚੰਗਾ ਮਾਲ ਲੈ ਕੇ ਆਏ ਹਾਂ। ਉਹਨਾਂ ਨੂੰ ਖੁਸ਼ੀ ਹੋਈ ਤੇ ਉਹਨਾਂ ਨੇ ਜਾਣ ਦੇ ਦਿੱਤਾ। ਅੱਗੋਂ ਜਦੋਂ ਤੁਰਦੇ ਤੁਰਦੇ Bhai Sukha Singh ਤੇ ਮਹਿਤਾਬ ਸਿੰਘ ਪਹੁੰਚੇ ਨਾ ਜੀ, ਉਸ ਵਕਤ ਮਨ ਹੀ ਮਨ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜਿਹੜੇ ਕਾਰਜ ਨੂੰ ਆਏ ਆ ਉਹ ਕਾਰਜ ਸੰਪੂਰਨ ਕਰਵਾ ਦਿਓ। ਹੁਣ ਕਾਰਜ ਬਾਰੇ ਤੁਹਾਨੂੰ ਪਤਾ ਲੱਗ ਗਿਆ ਵੀ ਕਿਹੜੇ ਕਾਰਜ ਵਾਸਤੇ ਆਏ ਸੀ। ਇਹੋ ਅਰਦਾਸ ਵਾਰ-ਵਾਰ ਹੋ ਰਹੀ ਹੈ, ਸੱਚੇ ਪਾਤਸ਼ਾਹ ਜਿਹੜੇ ਕਾਰਜ ਨੂੰ ਲਈ ਅਸੀਂ ਆਏ ਹਾਂ ਮਹਾਰਾਜ ਉਹ ਕਾਰਜ ਸੰਪੂਰਨ ਕਰਾ ਦਿਓ। ਹੌਲੀ ਹੌਲੀ ਜਦੋਂ ਐਨ ਨੇੜੇ ਪਹੁੰਚ ਗਏ ਨਾ ਜੀ, ਜਮਾਂ ਬਿਲਕੁਲ ਨਿਕਟ ਪਹੁੰਚ ਗਏ, ਨੇੜੇ ਪਹੁੰਚ ਗਏ, ਉਸ ਵਕਤ ਮੱਸਾ ਰੰਗੜ ਜਿਹੜਾ ਸ਼ਰਾਬ ਦੇ ਵਿੱਚ ਬਿਲਕੁਲ ਅੰਨ੍ਹਾ ਹੋ ਚੁੱਕਾ ਸੀ, ਤੋਤਲੀ ਆਵਾਜ਼ ਸੀ, ਕੁਝ ਬੋਲਿਆ ਨਹੀਂ। ਉਹਨੇ ਕਿਹਾ ਇਹ ਕੌਣ ਨੇ, ਕਿੱਥੋਂ ਆਏ ਨੇ? ਕਹਿੰਦੇ ਨਵਾਬ ਸਾਹਿਬ ਇਹ ਤੁਹਾਡੇ ਲਈ ਕੁਝ ਲੈ ਕੇ ਆਏ ਆ। ਕੀ ਲੈ ਕੇ ਆਏ ਆ? ਕਹਿੰਦੇ ਉਹ ਬੋਰੀਆਂ ਵਿੱਚ ਪਾਇਆ ਹੋਇਆ ਹੈ।
ਪਲੰਘ ਦੇ ਕੋਲ ਬੋਰੀਆਂ ਰੱਖ ਦਿੱਤੀਆਂ। ਜਦੋਂ ਝੁੱਕ ਕੇ ਉਹ ਬੋਰੀਆਂ ਵੇਖਣ ਲੱਗੇ, ਉਹਨੇ ਬੇਲੀ ਫੁਰਤੀ ਨਾਲ ਮਹਿਤਾਬ ਸਿੰਘ ਨੇ ਤਲਵਾਰ ਕੱਢੀ ਤੇ ਉਹਦਾ ਸਿਰ ਵੱਖਰਾ ਕਰ ਦਿੱਤਾ, ਕਿਉਂਕਿ ਬੇਅਦਬੀ ਹੋ ਰਹੀ ਸੀ ਨਾ। ਮਹਿਤਾਬ ਸਿੰਘ ਨੇ ਕਿਰਪਾਨ ਕੱਢੀ ਤੇ ਸਿਰ ਵੱਖਰਾ ਕਰ ਦਿੱਤਾ, ਨੇਜੇ ਤੇ ਟੰਗਿਆ ਤੇ ਉਹਨਾਂ ਅਹਿਲਕਾਰਾਂ ਵਿੱਚ ਪੂਰੀ ਭਗਦੜ ਮੱਚ ਗਈ, ਰੌਲਾ ਪੈ ਗਿਆ। ਕਹਿੰਦੇ ਕਮਾਲ ਦੀ ਬਾਤ ਹੈ, ਏਡਾ ਤਕੜਾ ਸਾਡਾ ਪਹਿਰਾ ਲੱਗਿਆ ਹੋਇਆ, ਸਾਡੇ ਸਰਦਾਰ ਨੂੰ ਮਾਰ ਕੇ ਲੈ ਚੱਲੇ। ਕਹਿੰਦੇ ਕੌਣ ਸੀ ਇਹ? ਫਿਰ ਵਿੱਚੋਂ ਆਵਾਜ਼ ਆਈ, ਕਹਿੰਦੇ ਭਾਈ ਤੁਸੀਂ ਕਹਿ ਰਹੇ ਸੀ ਸਿੱਖ ਮੁੱਕ ਗਏ, ਸਿੱਖ ਮੁੱਕੇ ਨਹੀਂ, ਹਾਲੇ ਸਿੱਖ ਬੈਠੇ ਆ। ਇਹ ਦੋ ਜਾਣੇ ਸੀ ਇੱਥੇ ਤਾਂ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਦੋ ਜਾਣਿਆਂ ਨੇ ਸਰਕਾਰ ਨੂੰ ਭਾਜੜਾਂ ਪਾ ਦਿੱਤੀਆਂ ਸੀ। Bhai Sukha Singh ਤੇ ਭਾਈ ਮਹਿਤਾਬ ਸਿੰਘ ਵੀ ਦੋ ਜਾਣੇ ਸੀ, ਇਹਨਾਂ ਨੇ ਵੀ ਸਮੇਂ ਦੀ ਹਕੂਮਤ ਨੂੰ ਭਾਜੜਾਂ ਪਾ ਦਿੱਤੀਆਂ। ਮੱਸੇ ਦਾ ਸਿਰ ਨੇਜੇ ਤੇ ਟੰਗਿਆ ਤੇ ਉਹਨੇ ਵੱਡੀ ਫੁਰਤੀ ਨਾਲ ਉਹਨੇ ਪੈਰੀ ਘੋੜਿਆਂ ਦੀਆਂ ਕਾਠੀਆਂ ਤੇ ਸਵਾਰ ਹੋ ਕੇ, ਘੋੜਿਆਂ ਤੇ ਸਵਾਰ ਹੋ ਕੇ ਜਦੋਂ ਬੀਕਾਨੇਰ ਦੇ ਜੰਗਲਾਂ ਵਿੱਚ ਪਹੁੰਚੇ ਤੇ ਕਹਿਣ ਲੱਗੇ, ਜਥੇਦਾਰ ਜੀ ਵਾਅਦਾ ਕੀਤਾ ਸੀ, ਵਾਅਦਾ ਪੂਰਾ ਕਰ ਦਿੱਤਾ। ਇਹ ਸ਼ਖਸ ਨੇ ਗੁਰੂ ਧਾਮ ਦੀ ਬੇਅਦਬੀ ਕੀਤੀ ਹੈ। ਵੈਸੇ ਬੇਅਦਬੀ ਕਰਨ ਵਾਲੇ ਨੂੰ ਤਾਂ ਸਜ਼ਾ ਇਹੋ ਹੋਣੀ ਚਾਹੀਦੀ ਹੈ ਜੀ, ਜਿਹੜਾ ਗੁਰੂ ਧਾਮ ਦੀ, ਗੁਰੂ ਗ੍ਰੰਥ ਸਾਹਿਬ ਦੀ ਕਹਿ ਲਓ, ਪਵਿੱਤਰ ਸਥਾਨਾਂ ਦੀ ਬੇਅਦਬੀ ਕਰਦਾ, ਉਹਦੇ ਲਈ ਸਜ਼ਾ ਇਹੋ ਬਣੀ ਹੈ। ਇੱਕ ਮੈਂ ਅਰਜ਼ ਹੋਰ ਕਰਾਂਗਾ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਨਾ ਜੀ, ਅਸੀਂ ਮੀਡੀਏ ਦੇ ਉੱਤੇ ਬੜਾ ਕੁਝ ਵੇਖਦੇ ਹਾਂ। ਮੀਡੀਏ ਦੇ ਉੱਤੇ ਮੋਬਾਈਲ, ਕਿਉਂਕਿ ਜਿੰਨੇ ਆਪਾਂ ਪਰਿਵਾਰ ਬੈਠੇ ਹਾਂ, ਹਰ ਇੱਕ ਪਰਿਵਾਰ ਵਿੱਚ ਘੱਟੋ ਘੱਟ ਚਾਰ ਪੰਜ ਫੋਨ ਹੈਗੇ ਆ। ਘਰ ਵਿੱਚ ਪਿਤਾ ਕੋਲ ਵੱਖਰਾ ਫੋਨ ਆ, ਮਾਤਾ ਕੋਲ ਵੱਖਰਾ ਫੋਨ ਹੈ, ਬੱਚਿਆਂ ਕੋਲ ਵੱਖੋ ਵੱਖਰੇ ਫੋਨ ਨੇ। ਇੱਕ ਘਰ ਵਿੱਚ ਘੱਟੋ ਘੱਟ ਚਾਰ ਪੰਜ ਫੋਨ ਇੰਟਰਨੈਟ ਵਾਲੇ ਹੈਗੇ। ਇਹਦੇ ਵਿੱਚ ਚੰਗਾ ਕੁਝ ਬਹੁਤ ਆਉਂਦਾ ਜੀ, ਇਹਦੇ ਵਿੱਚ ਮਾੜਾ, ਜੇ ਚੰਗਾ ਪੱਖ ਆ ਤਾਂ ਮਾੜਾ ਪੱਖ ਵੀ ਹੈ, ਮਾੜੀਆਂ ਚੀਜ਼ਾਂ ਵੀ ਬਹੁਤ ਆਉਂਦੀਆਂ ਨੇ। ਅੱਜ ਨਾ ਇੱਕ ਅੱਜ ਕੱਲ੍ਹ ਜਿਹੜਾ ਇੱਕ ਏ ਆਈ ਦੇ ਨਾਲ ਤੁਸੀਂ ਵੇਖੋ ਕੋਈ ਫੋਟੋਆਂ ਚੇਂਜ ਕਰੀ ਜਾਂਦਾ, ਕੁਝ ਕਰੀ ਜਾਂਦਾ। ਏ ਆਈ ਜਿਹੜੀ ਤਕਨੀਕ ਹੈ, ਏ ਆਈ ਤਕਨੀਕ ਨਾਲ ਤੁਸੀਂ ਸੋਸ਼ਲ ਮੀਡੀਆ ਨੂੰ ਚਲਾਉਂਦੇ ਹੋ, ਵੇਖਦੇ ਹੋ। ਏ ਆਈ ਨਾਲ ਵੀ ਪਾਵਨ ਪਵਿੱਤਰ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ। ਏ ਆਈ ਨਾਲ ਪਾਵ ਕਿਦੇ ਗੁਰੂ ਸਾਹਿਬਾਨਾਂ ਦੇ ਜਿਹੜੇ ਕਾਲਪਨਿਕ ਤਸਵੀਰਾਂ ਬਣੀਆਂ ਹੋਈਆਂ, ਭਾਵੇਂ ਕਾਲਪਨਿਕ ਨੇ ਨਾ ਜੀ, ਉਹਨਾਂ ਤਸਵੀਰਾਂ ਨਾਲ ਛੇੜਛਾੜ ਕੀਤੀ ਜਾਂਦੀ ਹੈ। ਏ ਆਈ ਨਾਲ ਪਾਵਨ ਪਵਿੱਤਰ ਦਰਬਾਰ ਸਾਹਿਬ ਦੀ ਜਿਹੜਾ ਸਾਡਾ ਦਿਲ ਹੈ, ਕੇਂਦਰੀ ਸਥਾਨ ਹੈ, ਪਾਵਨ ਪਵਿੱਤਰ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ। ਹੁਣ ਮੈਂ ਕਹਿਣਾ ਚਾਹਾਂਗਾ ਸਮੇਂ ਦੀਆਂ ਸਰਕਾਰਾਂ ਨੂੰ, ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਕਿ ਉਹੋ ਜਿਹੇ ਬੰਦਿਆਂ ਤੇ ਪਾਬੰਦੀ ਨਹੀਂ, ਸਾਈਬਰ ਕ੍ਰਾਈਮ ਵਾਲੇ ਨੇ, ਇਹੋ ਜਿਹੇ ਬੰਦਿਆਂ ਤੇ ਪਾਬੰਦੀ ਨਹੀਂ ਲੱਗ ਸਕਦੀ। ਸਰਕਾਰ ਚਾਹੇ ਇੱਕ ਮਿੰਟ ਵਿੱਚ ਪਤਾ ਕਰ ਸਕਦੀ ਹੈ ਵੀ ਸ਼ਰਾਰਤ ਇਹ ਕਿਹਨੇ ਕੀਤੀ ਹੈ। ਸਰਕਾਰ ਕੋਲ ਪਾਵਰ ਹੈ ਨਾ ਜੀ। ਜਥੇਦਾਰ ਸਾਹਿਬ ਦਾ ਵੀ ਬਿਆਨ ਆਇਆ, ਤੁਸੀਂ ਸੁਣਿਆ ਹੋਣਾ, ਜਥੇਦਾਰ ਸਾਹਿਬ ਦਾ ਬਿਆਨ ਆਇਆ ਵੀ ਸਰਕਾਰ ਜਾਣ ਬੁੱਝ ਕੇ ਜਾਣ ਬੁੱਝ ਕੇ ਹਮੇਸ਼ਾ ਸਾਨੂੰ ਇਹ ਚੀਜ਼ਾਂ ਕਰ ਕਰਕੇ ਟਾਰਗੇਟ ਕੀਤਾ ਜਾਂਦਾ, ਫੋਰਸ ਕੀਤਾ ਜਾਂਦਾ, ਛੇੜਿਆ ਜਾਂਦਾ ਵਾਰ-ਵਾਰ। ਕਿਉਂਕਿ ਭਾਵੇਂ ਕੋਈ ਵੀ ਧਰਮ ਆ ਜੀ, ਕਿਸੇ ਵੀ ਧਰਮ ਦੀ ਬੇਅਦਬੀ, ਕਿਸੇ ਵੀ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਕਿਸੇ ਵੀ ਗੁਰੂ ਧਾਮ ਦੀ, ਭਾਵ ਗੁਰੂ ਧਾਮ ਹੋ ਗਿਆ, ਭਾਵੇਂ ਕੋਈ ਵੀ ਧਾਮ ਹੈ, ਬੇਅਦਬੀ ਨਹੀਂ ਹੋਣੀ ਚਾਹੀਦੀ। ਪਰ ਕਿੰਨੇ ਵਾਰ ਕਦੇ ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ, ਕਿੰਨੇ ਵਾਰ ਵੇਖਿਆ ਆਪਾਂ ਨੇ, ਕਦੇ ਕੋਈ ਧਮਕੀ ਦੇ ਦਿੰਦਾ ਵੀ ਦਰਬਾਰ ਸਾਹਿਬ ਨੂੰ ਇਸ ਤਰ੍ਹਾਂ ਉਡਾ ਦੇਵਾਂਗੇ, ਬੰਬ ਨਾਲ ਇਸ ਤਰ੍ਹਾਂ ਕਰ ਦੇਵਾਂਗੇ। ਕਦੇ ਏ ਆਈ ਨਾਲ ਕਿੰਨੀਆਂ ਚੀਜ਼ਾਂ ਤਿਆਰ ਕਰ ਕਰਕੇ ਉਸ ਪਾਵਨ ਪਵਿੱਤਰ ਜਗ੍ਹਾ ਦੇ ਉੱਤੇ ਕੀ ਕੁਝ ਕੀਤਾ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ। ਇੱਕ ਮਿੰਟ ਵਿੱਚ ਭਾਲ ਕਰ ਲੈਣ ਜੇ ਆਪਣੀ ਆਈ ਤੇ ਆ ਜਾਣ, ਪਰ ਕੌਣ ਕਰੇ ਭਾਲ? ਸਿੱਖਾਂ ਨਾਲ ਤਾਂ ਹਮੇਸ਼ਾ ਇਸ ਤਰ੍ਹਾਂ ਹੁੰਦਾ, ਵਧੀਕੀਆਂ ਹੁੰਦੀਆਂ ਆਈਆਂ, ਧੱਕੇ ਹੁੰਦੇ ਆਏ। ਇਸ ਕਰਕੇ ਜਿੰਨੇ ਆਪਾਂ ਬੈਠੇ ਆ ਭਾਈ, ਸਾਨੂੰ ਸੁਚੇਤ ਹੋਣਾ ਪਵੇਗਾ, ਸਾਨੂੰ ਆਪ ਖੁਦ ਮੁਖਤਿਆਰ ਬਣਨਾ ਪਵੇਗਾ। ਜਿਵੇਂ ਆਪਾਂ ਇੱਕ ਸਾਖੀ ਪੜ੍ਹ ਰਹੇ ਸੀ ਨਾ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦਾ ਹਸ਼ਰ ਬਹੁਤ ਮਾੜਾ ਹੋਇਆ। ਜਿਸ ਤਰ੍ਹਾਂ ਕੋਈ ਗੁਰੂ ਧਾਮਾਂ ਦੀ ਬੇਅਦਬੀ ਕਰਦਾ, ਉਹਨਾਂ ਦਾ ਵੀ ਹਸ਼ਰ ਮੱਸੇ ਰੰਗੜ ਵਾਲੀ ਹੋਣਾ ਚਾਹੀਦਾ, ਉਹਨਾਂ ਦਾ ਵੀ ਇਸ ਤਰ੍ਹਾਂ ਸਿਰ ਵੱਢਣਾ ਚਾਹੀਦਾ ਭਾਈ। ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਇਤਿਹਾਸ ਨਾਲ ਜੁੜੇ ਸੀ, ਉਹਨਾਂ ਮਹਾਨ ਯੋਧਿਆਂ ਦੇ ਇਤਿਹਾਸ ਨਾਲ ਜੁੜੇ ਸੀ। ਉਹਨਾਂ ਦੋਵਾਂ ਭਰਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਫਿਰ ਅਣਖ ਗੈਰਤ ਜਾਗੀ ਤੇ ਬੇਅਦਬੀ ਦਾ ਬਦਲਾ ਵੀ ਲੈ ਲਿਆ। ਗੁਰੂ ਪਿਆਰਿਓ, ਅੱਜ ਸੋਸ਼ਲ ਮੀਡੀਆ ਰਾਹੀਂ ਕਿਵੇਂ ਮਹਾਰਾਜ ਦੀ ਗੁਰੂ ਧਾਮਾਂ ਦੀ ਬੇਅਦਬੀ ਹੋ ਰਹੀ ਹੈ, ਉਹਦਾ ਵੀ ਬਦਲਾ ਸਾਨੂੰ ਲੈਣਾ ਪਵੇਗਾ, ਉਹਦੇ ਲਈ ਵੀ ਸਾਨੂੰ ਸੁਚੇਤ ਹੋਣਾ ਪਵੇਗਾ। ਉੱਦਾਂ ਨਾ ਵੀ ਫਲਾਣਾ ਐਪ ਆ ਗਿਆ ਜੀ, ਇੱਦਾਂ ਕਰੀ ਜਾਓ। ਸਾਰੇ ਸਾਰੇ ਏ ਆਈ ਨੇ ਸਾਰੇ ਖੇਡ ਲਾ ਕੇ ਰੱਖੇ ਹੋਏ ਆ। ਕੋਈ ਕਿੱਦਾਂ ਫੋਟੋ ਬਣਾ ਦਿਓ, ਕਿੱਦਾਂ, ਸਾਰਿਆਂ ਨੂੰ ਖੇਡ ਲਾ ਲਿਆ ਜੀ। ਜਿੱਥੇ ਜਿਵੇਂ ਮੈਂ ਕਿਹਾ ਸੀ ਨਾ, ਸੋਸ਼ਲ ਮੀਡੀਆ ਦਾ ਜਿੱਥੇ ਫਾਇਦਾ ਵੀ ਉੱਥੇ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਆ। ਕਿੰਨੇ ਕਿੰਨੇ ਅਕਾਊਂਟਾਂ ਵਿੱਚੋਂ ਪੈਸੇ ਇੱਧਰ ਉੱਧਰ ਹੋ ਜਾਂਦੇ ਆ, ਉਹ ਉਹ ਸੋਸ਼ਲ ਮੀਡੀਆ ਰਾਹੀਂ ਸਾਰਾ ਕੁਝ ਹੋ ਰਿਹਾ ਨਾ। ਇਹ ਚੀਜ਼ਾਂ ਨੂੰ ਸੋਚ ਕੇ ਵਿਚਾਰ ਕੇ, ਫਾਇਦਾ ਬਹੁਤ ਵੱਡਾ ਇਹਨਾਂ ਦਾ, ਪਰ ਕਈ ਵਾਰ ਨਾ ਜੀ ਜਦੋਂ ਸੋਚ ਵਿਚਾਰ ਕੇ ਇਹਦੀ ਵਰਤੋਂ ਨਹੀਂ ਕਰਦੇ, ਫਿਰ ਨੁਕਸਾਨ ਵੀ ਕਈ ਵਾਰ ਹੋ ਜਾਂਦਾ ਹੈ।